ਇਤਿਹਾਸ ਦੇ ਪੰਨਿਆਂ ਵਿੱਚ ਕਈ ਅਜਿਹੀਆਂ ਕਹਾਣੀਆਂ ਦੱਬੀਆਂ ਪਈਆਂ ਨੇ ਜੋ ਹੈਰਾਨ ਕਰ ਦਿੰਦੀਆਂ ਨੇ। ਇੱਕ ਅਜਿਹੀ ਹੀ ਕਹਾਣੀ ਸੀ ਜੋ ਗੁਪਤ ਤੌਰ 'ਤੇ ਰਚੀ ਗਈ, ਜਿਸ ਦਾ ਮਕਸਦ ਸੀ ਭਾਰਤ ਦੇ ਨਕਸ਼ੇ ਨੂੰ ਹਮੇਸ਼ਾ ਲਈ ਬਦਲ ਕੇ ਰੱਖ ਦੇਣਾ। ਇਹ ਕਹਾਣੀ ਸੀ ਇੱਕ ਮਹਾਰਾਜਾ ਅਤੇ ਇੱਕ ਤਾਨਾਸ਼ਾਹ ਦੀ, ਜਿਨ੍ਹਾਂ ਨੇ ਭਾਰਤ ਉੱਤੇ ਕਬਜ਼ਾ ਕਰਨ ਲਈ ਇੱਕ ਦੂਜੇ ਨਾਲ ਹੱਥ ਮਿਲਾਇਆ ਤੇ ਸਾਜ਼ਿਸ਼ ਰਚੀ, ਪਰ ਇਹ ਸਾਜ਼ਿਸ਼ ਸਫਲ ਨਹੀਂ ਹੋਈ। ਅੱਜ ਅਸੀਂ ਇਸ ਰਹੱਸਮਈ ਕਹਾਣੀ ਬਾਰੇ ਜਾਣਾਂਗੇ ਅਤੇ ਜਾਣਾਂਗੇ ਕਿ ਅਸਲ ਵਿੱਚ ਸਾਜ਼ਿਸ਼ ਕੀ ਸੀ। ਸਭ ਤੋਂ ਪਹਿਲਾਂ ਗੱਲ ਕਰੀਏ ਉਸ ਤਾਨਾਸ਼ਾਹ ਬਾਰੇ ਜੋ ਇਸ ਕਹਾਣੀ ਦਾ ਇੱਕ ਅਹਿਮ ਹਿੱਸਾ ਸੀ। ਉਸ ਦਾ ਨਾਂ ਸੀ Benito Mussolini. Mussolini Italy ਦਾ ਤਾਨਾਸ਼ਾਹ ਸੀ, ਜੋ 1922 ਤੋਂ 1943 ਤੱਕ ਸੱਤਾ ਵਿੱਚ ਰਿਹਾ। ਉਹ ਇੱਕ ਫਾਸਿਸਟ ਆਗੂ ਸੀ, ਜਿਸ ਦਾ ਮਤਲਬ ਹੈ ਕਿ ਉਹ ਇੱਕ ਅਜਿਹੀ ਸਰਕਾਰ ਚਲਾਉਂਦਾ ਸੀ ਜਿਸ ਵਿੱਚ ਸਾਰੀ ਤਾਕਤ ਉਸ ਇਕੱਲੇ ਦੇ ਹੱਥਾਂ ਵਿੱਚ ਹੁੰਦੀ ਸੀ ਅਤੇ ਲੋਕਾਂ ਨੂੰ ਆਜ਼ਾਦੀ ਨਾਲ ਜਿਉਣ ਦਾ ਕੋਈ ਹੱਕ ਨਹੀਂ ਸੀ। ਮੁਸੋਲਿਨੀ ਦਾ ਸੁਪਨਾ ਸੀ ਕਿ ਉਹ ਇਟਲੀ ਨੂੰ ਪੁਰਾਣੇ ਰੋਮਨ ਸਾਮਰਾਜ ਵਾਂਗ ਬਣਾਏ ਅਤੇ ਆਪਣੇ ਦੇਸ਼ ਦੀਆਂ ਸਰਹੱਦਾਂ ਨੂੰ ਹੋਰ ਦੇਸ਼ਾਂ ਤੱਕ ਫੈਲਾਏ। ਇਸੇ ਲਈ ਉਹ ਹਰ ਉਸ ਮੌਕੇ ਦੀ ਤਾਕ ਵਿੱਚ ਰਹਿੰਦਾ ਸੀ ਜਿੱਥੋਂ ਉਸ ਨੂੰ ਆਪਣੀ ਤਾਕਤ ਵਧਾਉਣ ਦਾ ਰਾਹ ਮਿਲ ਸਕੇ। ਹੁਣ ਆਉਂਦੇ ਹਾਂ ਇਸ ਕਹਾਣੀ ਦੇ ਦੂਜੇ ਮੁੱਖ ਪਾਤਰ, ਯਾਨੀ ਕਿ Maharaja Bhupinder Singh ਬਾਰੇ। ਮਹਾਰਾਜਾ ਭੁਪਿੰਦਰ ਸਿੰਘ ਪਟਿਆਲਾ ਦੇ ਮਹਾਰਾਜਾ ਸਨ, ਇੱਕ ਅਜਿਹੇ ਰਾਜਾ ਜਿਨ੍ਹਾਂ ਦੀ ਸ਼ਾਨੋ ਸ਼ੌਕਤ ਅਤੇ ਰੁਤਬੇ ਦੀਆਂ ਗੱਲਾਂ ਦੂਰ ਦੂਰ ਤੱਕ ਮਸ਼ਹੂਰ ਸਨ। ਪਰ ਉਹ ਸਿਰਫ ਆਪਣੀ ਰਿਆਸਤ ਦੇ ਰਾਜਾ ਬਣ ਕੇ ਖੁਸ਼ ਨਹੀਂ ਸਨ। ਉਹਨਾਂ ਦਾ ਮਨ ਸੀ ਜਾਂ ਸੁਪਨਾ ਸੀ ਕਿ ਉਹ ਪੂਰੇ ਭਾਰਤ ਦਾ ਸਮਰਾਟ ਬਣੇ। ਇਹ ਸੁਪਨਾ ਸ਼ਾਇਦ ਉਹਨਾਂ ਦੀ ਅੰਦਰੂਨੀ ਇੱਛਾ ਸੀ ਜਾਂ ਫਿਰ ਬਰਤਾਨਵੀ ਹਕੂਮਤ ਦੇ ਖਿਲਾਫ ਉਹਨਾਂ ਦੀ ਨਾਰਾਜ਼ਗੀ ਦਾ ਨਤੀਜਾ ਸੀ, ਪਰ ਇਹ ਗੱਲ ਸਾਫ਼ ਸੀ ਕਿ ਉਹ ਕੁਝ ਵੱਡਾ ਕਰਨਾ ਚਾਹੁੰਦੇ ਸਨ। ਇਸ ਸੁਪਨੇ ਨੂੰ ਸੱਚ ਕਰਨ ਲਈ ਮਹਾਰਾਜਾ ਭੁਪਿੰਦਰ ਸਿੰਘ ਨੇ ਮੁਸੋਲਿਨੀ ਨਾਲ ਗੁਪਤ ਮੁਲਾਕਾਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇਹਨਾਂ ਵਿੱਚੋਂ ਪਹਿਲੀ ਮੁਲਾਕਾਤ 17 ਅਪ੍ਰੈਲ 1935 ਨੂੰ ਰੋਮ ਵਿੱਚ ਹੋਈ।
ਮਹਾਰਾਜਾ ਨੇ ਮੁਸੋਲਿਨੀ ਨੂੰ ਕਿਹਾ ਕਿ ਜੇ ਤੁਸੀਂ ਭਾਰਤ 'ਤੇ ਹਮਲਾ ਕਰੋ ਤਾਂ ਮੈਂ ਤੁਹਾਡਾ ਸਾਥ ਦਿਆਂਗਾ। ਮੇਰੇ ਕੋਲ 30 ਲੱਖ ਫੌਜ ਹੈ ਅਤੇ ਹੋਰ ਬਹੁਤ ਸਾਰੇ ਲੋਕ ਤੇ ਰਾਜੇ ਮੇਰੇ ਨਾਲ ਹਨ। ਮੁਸੋਲਿਨੀ ਲਈ ਇਹ ਇੱਕ ਚੰਗਾ ਮੌਕਾ ਸੀ। ਉਸ ਨੂੰ ਲੱਗਾ ਕਿ ਜੇ ਉਹ ਮਹਾਰਾਜਾ ਦੀ ਮਦਦ ਨਾਲ ਭਾਰਤ 'ਤੇ ਕਬਜ਼ਾ ਕਰ ਲਵੇ ਤਾਂ ਇਟਲੀ ਦੀ ਸ਼ਕਤੀ ਦੁਨੀਆ ਭਰ ਵਿੱਚ ਫੈਲ ਜਾਵੇਗੀ। ਇਸ ਤਰ੍ਹਾਂ ਦੋਵਾਂ ਨੇ ਮਿਲ ਕੇ ਇੱਕ ਸਾਜ਼ਿਸ਼ ਰਚਨੀ ਸ਼ੁਰੂ ਕਰ ਦਿੱਤੀ। ਪਰ ਇੱਥੇ ਸਵਾਲ ਇਹ ਉੱਠਦਾ ਕਿ ਇਹ ਸਾਜ਼ਿਸ਼ ਸੱਚਮੁੱਚ ਸਫਲ ਹੋ ਸਕਦੀ ਸੀ? ਮਹਾਰਾਜਾ ਦਾ ਇਹ ਦਾਅਵਾ ਕਿ ਉਹਨਾਂ ਕੋਲ 30 ਲੱਖ ਫੌਜ ਹੈ, ਕਿੰਨਾ ਕੁ ਸੱਚ ਸੀ? ਉਸ ਸਮੇਂ ਭਾਰਤ ਵਿੱਚ ਬਹੁਤ ਸਾਰੀਆਂ ਰਿਆਸਤਾਂ ਸਨ ਅਤੇ ਹਰ ਰਾਜੇ ਦੀ ਆਪਣੀ ਸੱਤਾ ਤੇ ਆਪਣੀਆਂ ਫੌਜਾਂ ਸਨ। ਕੀ ਮਹਾਰਾਜਾ ਸੱਚਮੁੱਚ ਸਾਰੇ ਰਾਜਿਆਂ ਨੂੰ ਇਕੱਠਾ ਕਰ ਸਕਦਾ ਸੀ? ਅਤੇ ਜੇ ਉਹ ਅਜਿਹਾ ਕਰ ਵੀ ਲੈਂਦਾ ਤਾਂ ਕੀ ਉਹ ਫਿਰ ਬਰਤਾਨਵੀ ਸਾਮਰਾਜ ਦੀ ਤਾਕਤ ਦਾ ਮੁਕਾਬਲਾ ਕਰ ਸਕਦਾ ਸੀ, ਜੋ ਉਸ ਸਮੇਂ ਦੁਨੀਆ ਦੀ ਸਭ ਤੋਂ ਵੱਡੀ ਫੌਜੀ ਤਾਕਤ ਸੀ? ਮੁਸੋਲਿਨੀ ਦੇ ਪੱਖ ਤੋਂ ਵੀ ਇਹ ਯੋਜਨਾ ਬਹੁਤ ਮੁਸ਼ਕਲ ਜਾਪਦੀ ਸੀ। ਇਟਲੀ ਅਤੇ ਭਾਰਤ ਦੇ ਵਿਚਕਾਰ ਹਜ਼ਾਰਾਂ ਮੀਲ ਦੀ ਦੂਰੀ ਸੀ। ਇਟਲੀ ਦੀ ਫੌਜ ਭਾਵੇਂ ਮਜ਼ਬੂਤ ਸੀ, ਪਰ ਉਸ ਕੋਲ ਭਾਰਤ ਵਰਗੇ ਵੱਡੇ ਦੇਸ਼ 'ਤੇ ਹਮਲਾ ਕਰਨ ਦੀ ਸਮਰੱਥਾ ਸ਼ਾਇਦ ਨਹੀਂ ਸੀ। ਇਸ ਤੋਂ ਇਲਾਵਾ ਮੁਸੋਲਿਨੀ ਦੀਆਂ ਆਪਣੀਆਂ ਸਮੱਸਿਆਵਾਂ ਸਨ। ਉਹ ਪਹਿਲਾਂ ਹੀ ਯੂਰਪ ਅਤੇ ਅਫਰੀਕਾ ਵਿੱਚ ਆਪਣੀ ਸੱਤਾ ਫੈਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਭਾਰਤ 'ਤੇ ਹਮਲਾ ਕਰਨ ਲਈ ਉਸ ਨੂੰ ਬਹੁਤ ਸਾਰੇ ਸਾਧਨਾਂ ਅਤੇ ਸਮੇਂ ਦੀ ਲੋੜ ਸੀ, ਜੋ ਉਸ ਕੋਲ ਸ਼ਾਇਦ ਨਹੀਂ ਸਨ। ਇਸ ਲਈ ਇਹ ਸਾਜ਼ਿਸ਼ ਸ਼ੁਰੂ ਤੋਂ ਹੀ ਇੱਕ ਸੁਪਨੇ ਵਰਗੀ ਜਾਪਦੀ ਸੀ, ਜਿਸ ਦਾ ਅਸਲੀਅਤ ਵਿੱਚ ਪੂਰਾ ਹੋਣਾ ਬਹੁਤ ਹੀ ਮੁਸ਼ਕਲ ਸੀ। ਤੇ ਇਸੇ ਕਰਕੇ ਸਾਜ਼ਿਸ਼ ਜ਼ਿਆਦਾ ਦਿਨਾਂ ਤੱਕ ਗੁਪਤ ਨਾ ਰਹਿ ਸਕੀ। ਬਰਤਾਨਵੀ ਹਕੂਮਤ ਨੂੰ ਇਸ ਬਾਰੇ ਪਤਾ ਲੱਗ ਗਿਆ। ਉਹਨਾਂ ਦੇ ਜਾਸੂਸ ਹਰ ਜਗ੍ਹਾ ਫੈਲੇ ਹੋਏ ਸਨ ਅਤੇ ਉਹ ਅਜਿਹੀਆਂ ਗੱਲਾਂ 'ਤੇ ਪੂਰੀ ਨਜ਼ਰ ਰੱਖਦੇ ਸੀ। ਬਰਤਾਨਵੀ ਰਾਜਦੂਤ ਨੇ Maharaja Bhupinder Singh ਨੂੰ ਸਖਤ ਚੇਤਾਵਨੀ ਦਿੱਤੀ। ਉਹਨਾਂ ਨੇ ਸਾਫ਼ ਕਿਹਾ ਕਿ ਜੇ ਮਹਾਰਾਜੇ ਨੇ ਮੁਸੋਲਿਨੀ ਨਾਲ ਮੁਲਾਕਾਤਾਂ ਜਾਰੀ ਰੱਖੀਆਂ ਤਾਂ ਉਹਨਾਂ ਦੀ ਰਿਆਸਤ ਖਿਲਾਫ ਵੱਡੀ ਕਾਰਵਾਈ ਕੀਤੀ ਜਾ ਸਕਦੀ ਹੈ। ਤਾਂ ਮਹਾਰਾਜਾ ਇਹ ਸੁਣ ਕੇ ਡਰ ਗਿਆ। ਉਹਨਾਂ ਨੂੰ ਪਤਾ ਸੀ ਕਿ ਬਰਤਾਨਵੀ ਸਰਕਾਰ ਨਾਲ ਟੱਕਰ ਲੈਣ ਦੀ ਤਾਕਤ ਉਹਨਾਂ ਕੋਲ ਨਹੀਂ ਸੀ ਤੇ ਆਖਰਕਾਰ ਉਹਨਾਂ ਨੇ ਆਪਣੀ ਯੋਜਨਾ ਛੱਡ ਦਿੱਤੀ ਤੇ ਚੁੱਪਚਾਪ ਭਾਰਤ ਵਾਪਸ ਆ ਗਏ। ਮਹਾਰਾਜਾ ਭੁਪਿੰਦਰ ਸਿੰਘ ਦਾ ਸੁਪਨਾ ਤਾਂ ਅਧੂਰਾ ਰਹਿ ਗਿਆ, ਪਰ ਇਹ ਇਤਿਹਾਸ ਦੇ ਪੰਨਿਆਂ ਵਿੱਚ ਇੱਕ ਕਾਲੇ ਕਿੱਸੇ ਵਜੋਂ ਹਮੇਸ਼ਾ ਦਰਜ ਰਹੇਗਾ।